ਵਾਸਤੇ ਤੁਹਾਡੇ ਸਾਹਮਣੇ ਟੀਮ ਬੈਠੀ ਹੈ। ਮੇਰੇ ਨਾਲ ਗੋਲਡੀ ਜੀ, ਸਾਡੇ ਐਮਐਲਏ ਸਾਬਨਾ ਜੀ ਔਰ ਨਾਰੰਗ ਸਾਹਿਬ ਔਰ ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਿਵਲ ਸਰਜਨ।
ਹੈਲੋ, ਇਹਨੂੰ ਪਿੱਛੇ ਕਰਾ ਯਾਰ।
ਇਹ ਸਾਰੀ ਟੀਮ ਹੈ ਜੀ ਜਿਹੜੀ ਯੁੱਧ ਨਸ਼ੇ ਵਿਰੋਧੀ ਟੀਮ ਕਹਿ ਲਓ ਇਹਨੂੰ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਟੀਮ ਕਹਿ ਲਓ। ਤੇ ਇਹਦਾ ਸਾਡਾ ਜਿਹੜਾ ਮਕਸਦ ਹੈ ਜੀ, ਸਾਡਾ ਮਕਸਦ ਇਹ ਹੈ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ ਕਿਸੇ ਨਾ ਕਿਸੇ ਵਜ੍ਹਾ ਵਾਸਤੇ, ਉਹਨਾਂ ਵਾਸਤੇ ਹੋਰ ਜ਼ਿਆਦਾ ਸਹੂਲਤਾਂ, ਉਹਨਾਂ ਨੂੰ ਦਵਾਈ ਮਿਲਣ 'ਚ ਕੋਈ ਦਿੱਕਤ ਨਾ ਆਵੇ। ਇਸ ਮੰਤਵ ਨਾਲ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਜੀ। ਅੱਜ ਮੈਂ ਸਵੇਰੇ ਪਹਿਲਾਂ ਫਰੀਦਕੋਟ, ਫਿਰ ਮੁਕਤਸਰ ਸਾਹਿਬ ਔਰ ਹੁਣ ਮੈਂ ਫਾਜ਼ਿਲਕਾ 'ਚ ਪਹੁੰਚਿਆ ਹੈਗਾ। ਤੇ ਇਹ ਲਗਾਤਾਰ ਮੈਂ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਉੱਥੇ ਜਾ ਕੇ ਲੋਕਲ, ਉੱਥੇ ਜਾ ਕੇ ਬੈਠ ਕੇ, ਧਰਾਤਲ 'ਤੇ ਜਾ ਕੇ ਰਿਵਿਊ ਕਰਦਾ ਹੈਗਾ। ਸਾਡਾ ਮਕਸਦ ਇਹ ਹੈ ਵੀ ਹਰ ਇੱਕ ਬੰਦੇ ਜਿਹਨੂੰ ਦਵਾਈ ਦੀ ਲੋੜ ਹੈ, ਉਹਨੂੰ ਦਵਾਈ ਮਿਲ ਜਾਏ ਔਰ ਜਿਹੜੇ ਬੰਦੇ, ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕੱਢਣ ਵਾਸਤੇ ਜੋ ਸਾਨੂੰ ਜੋ ਵੀ ਸਾਨੂੰ ਤਿਆਰੀਆਂ ਕਰਨੀਆਂ। ਜਿਵੇਂ ਇੱਥੇ ਦੀ ਜੇ ਮੈਂ ਗੱਲ ਕਰਾਂ, ਸਾਡੇ ਕੋਲੇ ਸਿਰਫ ਨੱਬੇ ਜਿਹੜੇ ਸੀਗੇ ਡੀ ਐਡਿਕਸ਼ਨ ਦੇ ਜਿਹੜੇ ਬੈੱਡ ਅਵੇਲੇਬਲ ਸੀਗੇ ਤੇ ਅੱਜ ਅਸੀਂ ਉਹਨਾਂ ਨੂੰ ਦੋ ਸੌ ਜਿਹੜੇ ਹੋਰ ਆ, ਨੀਅਰਲੀ ਦੋ ਸੌ ਜਿਹੜੇ ਹੋਰ ਡੀ ਐਡਿਕਸ਼ਨ ਦੇ ਬੈੱਡਸ ਆ। ਉਹਦੇ 'ਚ ਨਰਸਿੰਗ ਕਾਲਜਸ ਅੱਗੇ ਆ ਰਹੇ ਆ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ ਔਰ ਪ੍ਰਾਈਵੇਟ ਡਾਕਟਰ ਵੀ ਸਾਨੂੰ ਸਪੋਰਟ ਕਰ ਰਹੇ ਆ। ਇਸੇ ਤਰ੍ਹਾਂ ਡਾਕਟਰਸ ਨੂੰ, ਜਿਹੜੇ ਪ੍ਰਾਈਵੇਟ ਡਾਕਟਰ ਆ, ਉਹਨਾਂ ਨੂੰ ਇੰਪੈਨਲ ਕਰਨਾ ਤਾਂ ਕਿ ਉਹਨਾਂ ਦਾ ਜਦੋਂ ਸਾਡੇ ਕੋਲ ਆਉਣ, ਉਹਨਾਂ ਦਾ ਨਸ਼ਾ ਵੀ ਅਸੀਂ ਛੁਡਾ ਸਕੀਏ। ਪਹਿਲਾ ਕੰਮ ਹੈ ਵੀ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਦੇ ਉੱਤੇ ਜਾਂ ਲਿਕੁਇਡ ਮੈਥਾਡੋਨ ਦੇ ਉੱਤੇ, ਫਿਰ ਉਹਨਾਂ ਦਾ ਨਸ਼ਾ ਛੁਡਾ ਕੇ ਨਾਲ ਦੀ ਨਾਲ ਅਸੀਂ ਜਿਹੜੇ ਹੁਣ ਸਾਡੇ ਰੀਹੈਬਿਲਿਟੇਸ਼ਨ ਸੈਂਟਰ ਆ, ਉਹਦੀ ਵੀ ਕਪੈਸਿਟੀ ਵਧਾਈ ਆ, ਪੰਜਾਹ ਤੋਂ ਪਝੱਤਰ ਕੀਤੀ ਹੈ ਇੱਥੇ। ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜੀ, ਉਹਦੇ ਵਿੱਚ ਘੱਟੋ ਘੱਟ ਵੀ ਇੱਕ ਦਰਜਨ ਜਿਹੜੇ ਡਿਫਰੈਂਟ ਕਾਈਂਡ ਆਫ ਸਕਿੱਲਸ ਹੈ, ਜਿਹੜੇ ਕਿ ਖੇਤੀਬਾੜੀ 'ਤੇ ਆਧਾਰਿਤ, I T I based, ਜਿਵੇਂ ਕੋਈ ਪਲੰਬਰ ਹੈ, ਫਿਟਰ ਹੈ, ਹੋਰ ਮਕੈਨਿਕ ਹੈ ਡਿਫਰੈਂਟ ਕਾਈਂਡ ਦੇ, ਔਰ ਜਾਂ ਜਿਹੜੇ ਨਿਊ ਏਜ ਹੈ, ਉਹਦੇ 'ਚ ਕੰਪਿਊਟਰ ਦੇ ਨਾਲ ਰਿਲੇਟਡ, ਏ ਆਈ ਨਾਲ ਰਿਲੇਟਡ, ਉਹ ਇਹ ਸਾਰੇ ਸਕਿੱਲ ਬੱਚਿਆਂ ਨੂੰ ਸਿਖਾਉਣੇ ਆ, ਜਾਂ ਕੋਈ ਫੂਡ ਕਰਾਫਟ ਨਾਲ ਐਸੋਸੀਏਟਡ ਹੈ, ਮੇਲ ਹੇਅਰ ਸੈਲੂਨ ਹੈ। ਸੋ ਇਹ ਸਾਰੇ ਅਸੀਂ ਜਿਹੜੇ ਕੋਰਸਸ ਆਫਰ ਕਰ ਰਹੇ ਹਾਂ, ਜਿਨ੍ਹਾਂ ਦੀ ਰੈਡੀ ਇੰਪਲਾਇਬਿਲਟੀ ਆ ਵੀ ਉਹਨਾਂ ਨੂੰ ਕਰਦੇ ਸਾਰ ਨੌਕਰੀ ਮਿਲ ਜਾਏਗੀ। ਸੋ ਜਿਹੜੇ ਨਸ਼ਾ ਕਰਦੇ ਆ, ਉਹਨਾਂ ਬੰਦਿਆਂ ਨਾਲ, ਉਹਨਾਂ ਦੇ ਪਰਿਵਾਰਾਂ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹਾਂ। ਤੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਆ, ਉਹਨਾਂ 'ਤੇ ਪੁਲਿਸ ਪੂਰੀ ਸਖਤੀ ਕਰ ਰਹੀ ਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਕਰੇਗੀ। ਤੇ ਆਪਾਂ ਬਾਰਡਰ ਦੇ ਬਹੁਤ ਨੇੜੇ ਬੈਠੇ ਹਾਂ ਜੀ ਫਾਜ਼ਿਲਕਾ ਦੇ ਵਿੱਚ, ਤੇ ਪੁਲਿਸ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੀ ਹੈ। ਉੱਧਰੋਂ ਪਹਿਲਾਂ ਡਰੋਨ 'ਤੇ ਨਸ਼ਾ ਬਹੁਤ ਆਉਂਦਾ ਸੀ ਤੇ ਹੁਣ ਉਹ ਸੱਤਰ ਪਰਸੈਂਟ ਕਮੀ ਆ ਗਈ, ਉਹਦੇ ਸੱਤਰ ਪਰਸੈਂਟ ਕਮੀ ਆ ਗਈ ਆ। ਉਹਦਾ ਕਾਰਨ ਕੀ ਹੈ ਕਿ ਉਹ ਜਿਹੜਾ ਨਸ਼ੇ ਦਾ ਪੈਕਟ ਗੇਰ ਕੇ ਜਾਂਦੀ ਸੀ ਡਰੋਨ, ਉਹਨੂੰ ਹੁਣ ਚੱਕਣ ਕੋਈ ਨਹੀਂ ਜਾਂਦਾ। ਉਹਨਾਂ ਨੂੰ ਪਤਾ ਵੀ ਜੇ ਜਾਵਾਂਗੇ ਤਾਂ ਪਿੱਛੋਂ ਪੁਲਿਸ ਨੇ ਸਾਡੇ ਗਿੱਟੇ ਸੇਕ ਦੇਣੇ ਹੈਗੇ ਆ, ਤੇ ਇਸ ਕਰਕੇ ਉਹਨਾਂ ਨੇ ਉੱਧਰ ਭੇਜਣੀ ਬੰਦ ਕਰਤੀ ਵੀ ਇਹ ਤਾਂ ਹੁਣ ਘਾਟੇ ਦਾ ਸੌਦਾ, ਪੰਜਾਬ 'ਚ ਨਹੀਂ, ਕਿਤੇ ਹੋਰ ਭੇਜੋ। ਸੋ ਉਹਦੀ ਆਮਦਨ ਜਿਹੜੀ ਆਮਦ ਹੈ ਉਹ ਘਟੀ ਹੈ ਜਿਹੜੀ ਉਹਦੇ ਨਾਲ ਜਿਹੜੀ ਚਿੱਟੇ ਦੀ। ਇਹ ਇੱਕ ਬਹੁਤ ਅੱਛਾ ਸੰਕੇਤ ਹੈ ਔਰ ਬਹੁਤ ਸਾਰੀਆਂ ਐਨ ਜੀ ਓਜ਼ ਅੱਗੇ ਆ ਰਹੀਆਂ ਜਿਹੜੀਆਂ ਇਹਦੇ ਵਿੱਚ ਪਾਰਟੀਸਪੇਟ ਕਰ ਰਹੀਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਪੇ ਅੱਗੇ ਆ ਰਹੇ, ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ। ਪਹਿਲਾਂ ਕੀ ਸੀਗਾ? ਪਹਿਲਾਂ ਸਾਡੀਆਂ ਜੇਲ੍ਹਾਂ ਓਵਰਕਰਾਊਡਡ ਸੀ, ਔਰ ਜਿਹੜੇ ਨਸ਼ਾ ਛੁਡਾਊ ਕੇਂਦਰ ਸੀਗੇ ਸਾਡੇ ਜਾਂ ਡੀ ਐਡਿਕਸ਼ਨ ਦੇ ਸੈਂਟਰ ਸੀਗੇ, ਉਹ ਖਾਲੀ ਪਏ ਸੀ। ਹੁਣ ਉਲਟਾ ਹੋ ਗਿਆ। ਹੁਣ ਸਾਡੇ ਜਿਹੜੇ ਨਸ਼ਾ ਛੁਡਾਉਣ ਵਾਲੇ ਕੇਂਦਰ ਆ, ਉਹ ਭਰ ਰਹੇ ਆ ਅਤੇ ਜੇਲ੍ਹਾਂ ਦੇ ਵਿੱਚ ਬੰਦਿਆਂ ਦੀ ਗਿਣਤੀ ਘਟਾ ਰਹੇ ਆ। ਅਸੀਂ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ, ਤਾਂ ਕਿ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਅਸੀਂ ਜੇਲ੍ਹ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲਾਂ 'ਚ ਭੇਜ ਰਹੇ ਹਾਂ। ਔਰ ਇਹਦੇ ਵਾਸਤੇ ਮੈਂ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਹੁਣ ਇਹ ਰਾਈਟ ਓਪਰਚੁਨਿਟੀ ਆ, ਸਾਡੇ ਕੋਲ ਇੱਕ ਮੌਕਾ ਹੈਗਾ ਔਰ ਇੱਕ ਵਰਡ ਆਫ ਕੌਸ਼ਨ ਵੀ ਆ। ਥੋੜ੍ਹੀ ਜਿਹੀ ਮੈਂ ਸਾਵਧਾਨੀ ਕਹੂੰਗਾ ਇਹਨੂੰ, ਚੇਤਾਵਨੀ ਨਹੀਂ ਕਹੂੰਗਾ, ਕਿ ਕਈ ਵਾਰੀ ਬੰਦਿਆਂ ਨੂੰ ਗਲਤਫਹਿਮੀ ਹੁੰਦੀ ਆ। ਜਿਹੜੇ ਸੰਗਰੂਰ ਦੇ ਵਿੱਚ ਨਾ ਇੱਕ ਸੈਂਟਰ ਦੇ ਵਿੱਚ ਜਿਹੜੇ ਨਸ਼ਾ ਛੁਡਾਉਣ ਵਾਲੇ ਕੇਂਦਰ ਸੀਗੇ, ਉਹ ਮਾਨਯੋਗ ਅਦਾਲਤ ਨੇ, ਜੱਜ ਸਾਹਿਬ ਨੇ ਕਿਹਾ ਸੀਗਾ, ਅਸੀਂ ਅਸੀਂ ਇਹ ਸਕੀਮ ਸ਼ੁਰੂ ਕੀਤੀ ਸੀ, ਇਹ ਇਹਨਾਂ ਦੇ ਭਲੇ ਵਾਸਤੇ ਸ਼ੁਰੂ ਕੀਤੀ ਸੀ, ਲੇਕਿਨ ਉੱਥੋਂ ਕੁਛ ਬੰਦੇ ਭੱਜੇ ਸੀਗੇ, ਅਸੀਂ ਫੜ ਲਏ ਆ ਉਹ। ਮੈਂ ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਕਦੇ ਵੀ ਕਾਨੂੰਨ ਤੋਂ, ਪੁਲਿਸ ਤੋਂ ਭੱਜ ਨਹੀਂ ਸਕਦੇ। ਤੁਸੀਂ ਤੁਸੀਂ ਨਾ ਸਟੇਟ ਨਾਲ ਲੜ ਸਕਦੇ ਹੋ, ਨਾ ਭੱਜ ਸਕਦੇ ਹੋ। ਅਤੇ ਜਿਹੜੇ ਬੰਦੇ ਭੱਜੇ ਸੀ ਉਹਨਾਂ ਦੀਆਂ ਪਹਿਲਾਂ ਅਸੀਂ ਇਲਾਜ ਫ੍ਰੀ ਕਰਦੇ ਹਾਂ, ਗੋਲੀਆਂ ਫ੍ਰੀ ਮਿਲਦੀਆਂ, ਫ੍ਰੀ ਗੋਲੀ ਬੰਦ ਹੋ ਜਾਏਗੀ। ਜੇ ਕੋਈ ਬੰਦਾ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੋਂ ਗੋਲੀ ਲੈ ਕੇ ਮੁੱਲ ਵੇਚੇਗਾ, ਬਾਹਰ ਜਾ ਕੇ ਫ੍ਰੀ ਦੀ ਗੋਲੀ ਲੈ ਕੇ ਮੁੱਲ ਵੇਚੇਗਾ, ਉਹਨੂੰ ਗੋਲੀਆਂ ਤਾਂ ਮੁੱਲ ਫ੍ਰੀ ਮਿਲਣੀਆਂ ਬੰਦ ਹੋ ਜਾਣਗੀਆਂ, ਪਲੱਸ ਉਹਦੇ ਘਰ ਦੀ ਬਿਜਲੀ ਫ੍ਰੀ ਵੀ ਬੰਦ ਹੋ ਜਾਏਗੀ, ਉਹਦਾ ਫ੍ਰੀ ਰਾਸ਼ਨ ਵੀ ਬੰਦ ਹੋ ਜਾਏਗਾ, ਸਾਰੀਆਂ ਸਬਸਿਡੀਆਂ ਵਿਡਰਾ ਹੋ ਜਾਣਗੀਆਂ। ਸੋ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਇਲਾਜ ਕਰਾਉਣਾ, ਕੰਮ ਸਿੱਖਣਾ, ਕੰਮ ਕਰਨਾ, ਉਹਦੇ ਵਾਸਤੇ ਤੁਹਾਨੂੰ ਸਰਕਾਰ ਤੁਹਾਡੇ ਨਾਲ ਖੜ੍ਹੀ ਆ, ਬਿਲਕੁਲ ਤੁਹਾਡੀ ਪੂਰੀ ਸਪੋਰਟ ਕਰੇਗੀ। ਤੁਹਾਨੂੰ ਕੰਮ ਵੀ ਸਿਖਾਵਾਂਗੇ, ਲੋਨ ਵੀ ਦਿਆਂਗੇ, ਸਬਸਿਡੀ ਵੀ ਦਿਆਂਗੇ, ਤੁਹਾਡਾ ਘਰ ਵਸਦਾ ਕਰਾਂਗੇ। ਬਟ ਕਿਰਪਾ ਕਰਕੇ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਹੈਗੀਆਂ ਉਹਨਾਂ ਤੋਂ ਗੁਰੇਜ਼ ਕਰੋ ਕਿ ਤੁਸੀਂ ਜਿਹੜਾ ਲਾਅ ਨੂੰ ਤੋੜ ਕੇ ਕੁਛ ਕਿਸੇ ਤਰੀਕੇ ਨਾਲ ਕਰ ਸਕੋ। ਸੋ ਇਹ ਇੱਕ ਵਰਡ ਆਫ ਕੌਸ਼ਨ ਵੀ ਆ, ਸਾਵਧਾਨੀ ਵੀ ਆ, ਅਤੇ ਅਦਰਵਾਈਜ਼ ਸਰਕਾਰ ਨੇ ਪੱਕਾ ਫੈਸਲਾ ਕੀਤਾ ਹੋਇਆ ਜੀ। ਅਤੇ ਇਹਦੇ ਵਿੱਚ ਇਹ ਹੈ ਕਿ ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਪੰਜਾਬ ਵਿੱਚ ਹੁਣ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ। ਮੈਂ ਵੈਸੇ ਮੈਂ ਬੱਦਲਾਂ ਦੀ ਕਿਹਾ, ਇਹਨੂੰ ਕਿਤੇ ਉਹ ਨਾ ਕੰਨਾਂ ਨਾਲ ਲਾ ਦਿਓ ਨਾਲ ਉਹਦੇ ਕਿਤੇ, ਠੀਕ ਹੈ ਜੀ। ਅਤੇ ਇਹ ਸਿੰਪਲ ਜਿਹੀ ਗੱਲ ਹੈ। ਅਤੇ ਇੱਕ ਤਾਂ ਮੇਰਾ ਮਕਸਦ ਇਹ ਹੈ ਜੀ, ਜਿਹੜਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ, ਇਹ ਬਹੁਤ ਜਲਦੀ ਸਾਡੇ ਨੈਸ਼ਨਲ ਕਨਵੀਨਰ ਔਰ ਅਰਵਿੰਦ ਕੇਜਰੀਵਾਲ ਜੀ ਪੰਜ ਹਜ਼ਾਰ ਤੋਂ ਵੱਧ ਜਿਹੜੇ ਬੈੱਡ ਹੈ ਡੀ ਐਡਿਕਸ਼ਨ ਦੇ, ਰੀਹੈਬਿਲਿਟੇਸ਼ਨ ਦੇ, ਨਰਸਿੰਗ ਕਾਲਜਸ ਵਿੱਚ, ਮੈਡੀਕਲ ਕਾਲਜਸ ਵਿੱਚ, ਔਰ ਉਹਦਾ ਖਰਚਾ ਸਾਰਾ ਸਰਕਾਰ ਦੇਗੀ, ਟੋਟਲ ਖਰਚਾ ਉਹਦਾ ਸਰਕਾਰ ਦੇਗੀ। ਜਿਹੜੇ ਜਿਹੜੇ ਬੰਦੇ ਇਲਾਜ ਕਰਾਉਣਗੇ ਉਹਨਾਂ 'ਤੇ ਕੋਈ ਨਹੀਂ ਹੋਏਗਾ। ਏਅਰ ਕੰਡੀਸ਼ਨ ਸੈਂਟਰ ਹੋਣਗੇ, ਨਾਲ ਸਕਿੱਲ ਡਿਵੈਲਪਮੈਂਟ ਸੈਂਟਰ ਹੋਣਗੇ, ਉਹ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਨਗੇ। ਅਤੇ ਅਸੀਂ ਸਾਰੀ ਜਿਹੜੀ ਉਹਨਾਂ ਦੀ ਟੀਮ ਬੈਠੀ ਹੈ ਤੁਹਾਡੇ ਸਾਹਮਣੇ, ਐਮ ਐਲ ਏ ਸਾਹਿਬਾਨ, ਮਾਈਸੈਲਫ, ਅਸੀਂ ਸਾਰੇ ਜਣੇ ਉਹਦੀ ਤਿਆਰੀ ਕਰ ਰਹੇ ਹਾਂ, ਤਿਆਰੀ 'ਚ ਲੱਗੇ ਹੋਏ ਹਾਂ, ਅਤੇ ਇਹ ਅਸੀਂ ਜਿਹੜਾ ਸਾਰਾ ਡੈਡੀਕੇਟ ਕਰਾਂਗੇ। ਅਤੇ ਦੂਜਾ ਜਿਹੜਾ ਮੇਰਾ ਮੁੱਖ ਮੰਤਵ ਹੈ ਉਹ ਹੈਗਾ ਜੀ, ਹੁਣ ਜਦੋਂ ਅੱਗੇ ਬਰਸਾਤ ਬਾਰਿਸ਼ਾਂ ਪੈਣਗੀਆਂ, ਬਰਸਾਤ ਆਏਗੀ, ਡੈਂਗੀ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਆ ਡਿਜ਼ੀਜ਼ਸ, ਕੋਲਰਾ ਔਰ ਇਹਨਾਂ ਦੀ ਬਹੁਤ ਜ਼ਿਆਦਾ ਭਰਮਾਰ ਹੋ ਜਾਂਦੀ ਹੈ। ਅਤੇ ਪਿਛਲੀ ਵਾਰੀ ਅਸੀਂ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਕੰਪੇਨ ਸ਼ੁਰੂ ਕੀਤੀ ਸੀ, ਫਿਫਟੀ ਪਰਸੈਂਟ ਰਿਡਕਸ਼ਨ ਹੋਈ ਆ ਕੇਸਸ ਦੇ ਵਿੱਚ, ਮੋਰਟੈਲਿਟੀ ਬਹੁਤ ਘਟੀ ਆ। ਮਤਲਬ ਉਸ ਤੋਂ ਪਹਿਲਾਂ ਚਾਲੀ ਪੰਤਾਲੀ ਬੰਦੇ ਮਰਦੇ ਸੀ ਇੱਕ ਸਾਲ 'ਚ, ਅਤੇ ਪਿਛਲੇ ਸਾਲ ਤੇਰ੍ਹਾਂ ਸੀਗੇ। ਅਸੀਂ ਉਹਨੂੰ ਇਸ ਵਾਰੀ ਜ਼ੀਰੋ 'ਤੇ ਲੈ ਕੇ ਆਉਣਾ।
ਔਰ ਅੱਸੀ ਪਰਸੈਂਟ ਰਿਡਕਸ਼ਨ ਹੈ। ਔਰ ਉਹ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਸਾਡੇ ਕੋਲ ਜਿਵੇਂ ਤੁਹਾਡੇ ਇੱਥੇ ਬਹੁਤ ਸਾਰੇ ਨਰਸਿੰਗ ਕਾਲਜਸ ਆ, ਉਹਦੇ 'ਚ ਤਕਰੀਬਨ ਤਕਰੀਬਨ ਹਜ਼ਾਰ ਪੰਦਰਾਂ ਸੌ ਜਿਹੜੇ ਨਰਸਿੰਗ ਸਟੂਡੈਂਟਸ ਹੈ, ਫਾਰਮੇਸੀ ਕਾਲਜਸ ਹੈ ਜਾਂ ਕੋਈ ਹੋਰ ਪੈਰਾਮੈਡਿਕ ਦਾ, ਫਿਜ਼ੀਓਥੈਰੇਪੀ ਦਾ ਕੋਰਸ ਹੈ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ, ਬਲੀਡਿੰਗ ਚੈੱਕਰ। ਅਸੀਂ ਬਲੀਡਿੰਗ ਚੈੱਕਰ ਰੱਖਦੇ ਸੀ ਦੋ, ਮਤਲਬ ਪੰਜਾਬ ਦੇ ਵਿੱਚ ਤਿੰਨ ਚਾਰ ਸੌ ਰੱਖਦੇ ਸੀ, ਦਸ ਵੀ ਹੁੰਦੇ ਸੀ ਇੱਕ ਜ਼ਿਲ੍ਹੇ ਦੇ ਵਿੱਚ, ਤੇ ਹੁਣ ਸਾਡੇ ਕੋਲੇ ਹੋਣਗੇ ਜਿਹੜੇ ਤੁਹਾਡੇ ਨੈਸ਼ਨਲ ਕਨਵੀਨਰ ਔਰ ਅਰਵਿੰਦ ਕੇਜਰੀਵਾਲ ਜੀ, ਪੰਜ ਹਜ਼ਾਰ ਤੋਂ ਵੱਧ ਜਿਹੜੇ ਬੈੱਡ ਹੈ ਡੀ ਐਡਿਕਸ਼ਨ ਦੇ, ਰੀਹੈਬਿਲਿਟੇਸ਼ਨ ਦੇ, ਨਰਸਿੰਗ ਕਾਲਜਸ ਵਿੱਚ, ਮੈਡੀਕਲ ਕਾਲਜਸ ਵਿੱਚ, ਔਰ ਉਹਦਾ ਖਰਚਾ ਸਾਰਾ ਸਰਕਾਰ ਦੇਗੀ, ਟੋਟਲ ਖਰਚਾ ਉਹਦਾ ਸਰਕਾਰ ਦੇਗੀ। ਜਿਹੜੇ ਜਿਹੜੇ ਬੰਦੇ ਇਲਾਜ ਕਰਾਉਣਗੇ ਉਹਨਾਂ ਤੇ ਕੋਈ ਨਹੀਂ ਹੋਏਗਾ। ਏਅਰ ਕੰਡੀਸ਼ਨ ਸੈਂਟਰ ਹੋਣਗੇ, ਨਾਲ ਸਕਿੱਲ ਡਿਵੈਲਪਮੈਂਟ ਸੈਂਟਰ ਹੋਣਗੇ, ਉਹ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਨਗੇ। ਤੇ ਅਸੀਂ ਸਾਰੀ ਜਿਹੜੀ ਉਹਨਾਂ ਦੀ ਟੀਮ ਬੈਠੀ ਹੈ ਤੁਹਾਡੇ ਸਾਹਮਣੇ, ਐਮਐਲਏ ਸਾਹਿਬਾਨ, ਮਾਈਸੈਲਫ, ਅਸੀਂ ਸਾਰੇ ਜਣੇ ਉਹਦੀ ਤਿਆਰੀ ਕਰ ਰਹੇ ਹਾਂ, ਤਿਆਰੀ 'ਚ ਲੱਗੇ ਹੋਏ ਹਾਂ ਤੇ ਇਹ ਅਸੀਂ ਜਿਹੜਾ ਸਾਰਾ ਡੈਡੀਕੇਟ ਕਰਾਂਗੇ। ਤੇ ਦੂਜਾ ਜਿਹੜਾ ਮੇਰਾ ਮੁੱਖ ਮੰਤਵ ਹੈ ਉਹ ਹੈਗਾ ਜੀ, ਹੁਣ ਜਦੋਂ ਅੱਗੇ ਬਰਸਾਤ ਬਾਰਿਸ਼ਾਂ ਪੈਣਗੀਆਂ, ਬਰਸਾਤ ਆਏਗੀ, ਡੈਂਗੀ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਆ ਡਿਜ਼ੀਜ਼ਸ, ਕੋਲਰਾ ਔਰ ਇਹਨਾਂ ਦੀ ਬਹੁਤ ਜ਼ਿਆਦਾ ਭਰਮਾਰ ਹੋ ਜਾਂਦੀ ਹੈ। ਤੇ ਪਿਛਲੀ ਵਾਰੀ ਅਸੀਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਸੀ, ਪੰਜਾਹ ਪਰਸੈਂਟ ਰਿਡਕਸ਼ਨ ਹੋਈ ਆ ਕੇਸਸ ਦੇ ਵਿੱਚ, ਮੋਰਟੈਲਿਟੀ ਬਹੁਤ ਘਟੀ ਆ। ਮਤਲਬ ਉਸ ਤੋਂ ਪਹਿਲਾਂ ਚਾਲੀ ਪੰਤਾਲੀ ਬੰਦੇ ਮਰਦੇ ਸੀ ਇੱਕ ਸਾਲ 'ਚ ਤੇ ਪਿਛਲੇ ਸਾਲ ਤੇਰਾਂ ਸੀਗੇ, ਅਸੀਂ ਉਹਨੂੰ ਇਸ ਵਾਰੀ ਜ਼ੀਰੋ ਤੇ ਲੈ ਕੇ ਆਉਣਾ ਔਰ ਅੱਸੀ ਪਰਸੈਂਟ ਰਿਡਕਸ਼ਨ ਹੈ। ਔਰ ਉਹ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਸਾਡੇ ਕੋਲ ਜਿਵੇਂ ਤੁਹਾਡੇ ਇੱਥੇ ਬਹੁਤ ਸਾਰੇ ਨਰਸਿੰਗ ਕਾਲਜਸ ਆ, ਉਹਦੇ 'ਚ ਤਕਰੀਬਨ ਤਕਰੀਬਨ ਹਜ਼ਾਰ ਪੰਦਰਾਂ ਸੌ ਜਿਹੜੇ ਨਰਸਿੰਗ ਸਟੂਡੈਂਟਸ ਹੈ, ਫਾਰਮੇਸੀ ਕਾਲਜਸ ਹੈ ਜਾਂ ਕੋਈ ਹੋਰ ਪੈਰਾਮੈਡਿਕ ਦਾ, ਫਿਜ਼ੀਓਥੈਰੇਪੀ ਦਾ ਕੋਰਸ ਹੈ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ, ਬਲੀਡਿੰਗ ਚੈੱਕਰ। ਅਸੀਂ ਬਲੀਡਿੰਗ ਚੈੱਕਰ ਰੱਖਦੇ ਸੀ ਦੋ, ਮਤਲਬ ਪੰਜਾਬ ਦੇ ਵਿੱਚ ਤਿੰਨ ਚਾਰ ਸੌ ਰੱਖਦੇ ਸੀ, ਦਸ ਵੀ ਹੁੰਦੇ ਸੀ ਇੱਕ ਜ਼ਿਲ੍ਹੇ ਦੇ ਵਿੱਚ, ਤੇ ਹੁਣ ਸਾਡੇ ਕੋਲੇ ਹੋਣਗੇ ਜਿਹੜੇ ਤੁਹਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ ਪੈਰਾਮੈਡਿਕ ਦੇ ਪੰਦਰਾਂ ਸੌ, ਹਜ਼ਾਰ ਪੰਦਰਾਂ ਸੌ ਬਲੀਡਿੰਗ ਚੈੱਕਰ ਹੋਣਗੇ, ਉਹ ਘਰ ਘਰ ਜਾ ਕੇ ਚੈੱਕ ਕਰਨਗੇ। ਆਸ਼ਾ ਵਰਕਰਸ, ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਆ, ਪੰਦਰਾਂ ਪੰਦਰਾਂ ਮੈਂਬਰ ਆ, ਉਹਨਾਂ ਨੂੰ ਵੀ ਟ੍ਰੇਨਿੰਗ ਦਿਆਂਗੇ। ਇਸ ਤੋਂ ਸਿਵਾਏ ਜਿਹੜੇ ਸਾਡੇ ਪੈਰਾਮੈਡਿਕ ਦੇ ਮਾਸਟਰ ਟ੍ਰੇਨਰ ਹੋਣਗੇ, ਉਹ ਜਿੰਨੇ ਵੀ ਸਕੂਲਾਂ ਦੇ ਟੀਚਰ ਹੈ, ਕਾਲਜਸ ਦੇ ਟੀਚਰ ਹੈ, ਉਹਨਾਂ ਨੂੰ ਟ੍ਰੇਨਿੰਗ ਦੇਣਗੇ ਤੇ ਉਹ ਵੀ ਉਹ ਟ੍ਰੇਨਰ ਬਣ ਕੇ ਸਕੂਲ ਦੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਤੇ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਸੇ-ਪਾਸੇ ਦੇ ਘਰਾਂ ਦੇ ਵਿੱਚ ਜਾ ਕੇ ਚੈੱਕ ਕਰਨਗੇ ਕਿ ਜਿਹੜਾ ਫਰਿੱਜ ਦੀ ਨੀਚੇ ਦੀ ਟਰੇ ਆ ਉਹਦੇ 'ਚ ਮਲੇਰੀਆ ਦਾ, ਡੇਂਗੂ ਦਾ ਜਿਹੜਾ ਲਾਰਵਾ ਹੈਗਾ ਉਹ ਕਿਤੇ ਮਤਲਬ ਉਹਦੇ 'ਚ ਗਰੋ ਤਾਂ ਨਹੀਂ ਕਰ ਰਿਹਾ। ਆਪਣਾ ਜਿਹੜਾ ਡੈਜ਼ਰਟ ਕੂਲਰ ਹੈ, ਜਿਹੜਾ ਠੰਡੀ ਹਵਾ ਵਾਲਾ ਕੂਲਰ ਹੈ, ਉਹਦੇ ਵਿੱਚ ਚੈੱਕ ਕਰਨਗੇ, ਪੰਛੀਆਂ ਦੇ ਕਟੋਰੇ, ਇਸੇ ਤਰ੍ਹਾਂ ਜੇ ਕੋਈ ਟਾਇਰ ਸੁੱਟਿਆ ਹੋਇਆ, ਕੋਈ ਹੋਰ ਠੀਕਰਾ ਪਿਆ ਹੋਇਆ ਜਾਂ ਕਿਤੇ ਸਟੈਗਨੈਂਟ ਵਾਟਰ ਹੈ, ਉਹਨੂੰ ਚੈੱਕ ਕਰਨਗੇ। ਤੇ ਉਹਦੇ ਵਾਸਤੇ ਸਾਡੀਆਂ ਐਂਟੀ ਲਾਰਵਲ ਟੀਮਸ ਤੇ ਜਿਹੜੀ ਫਿਊਮੀਗੇਸ਼ਨ ਟੀਮਸ ਹੈ, they immediately they will come into action. ਇੱਦਾਂ ਇੱਕ ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ ਡਰੱਗ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਵਾਸਤੇ ਵੀ, ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ, ਮਾਸ ਐਜੂਕੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਦੇ ਉੱਤੇ ਵੀ ਅਸੀਂ ਇਹ ਜਿਹੜਾ ਕੰਟਰੋਲ ਕਰਾਂਗੇ। ਇਹਦੇ ਨਾਲ ਜਿਹੜੀ ਹੈਗੀ ਆ ਲੋਕਾਂ ਨੂੰ ਮਤਲਬ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਤਾਂ ਬਚਣਗੇ ਬਚਣਗੇ, ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ, ਲੋਕਾਂ ਨੂੰ ਵੀ ਫਾਇਦਾ। ਜੇ ਬੰਦੇ ਬਿਮਾਰ ਹੋ ਜਾਂਦੇ ਆ, ਸਾਨੂੰ ਵੀ ਸਰਕਾਰ ਨੂੰ ਵੀ ਖਰਚਾ ਕਰਨਾ ਪੈਂਦਾ ਤੇ ਲੋਕਾਂ ਨੂੰ ਕਸ਼ਟ ਲੋਕਾਂ ਨੂੰ ਹੁੰਦਾ। ਚਾਹੇ ਸਰਕਾਰ ਫ੍ਰੀ ਇਲਾਜ ਕਰ ਰਹੀ ਆ, ਸਾਰੀਆਂ ਦਵਾਈਆਂ ਅਸੀਂ ਫ੍ਰੀ ਦੇ ਰਹੇ ਹਾਂ, ਮੁਹੱਲਾ ਕਲੀਨਿਕ ਬਣਾ ਤੇ ਉਹਦਾ ਸਾਨੂੰ ਬਹੁਤ ਫਾਇਦਾ। ਜਦੋਂ ਸਾਡੇ ਕਿਸੇ ਮੁਹੱਲਾ ਕਲੀਨਿਕ ਦੇ ਵਿੱਚ ਬਹੁਤ ਮਤਲਬ ਕਿਉਂਕਿ ਸਾਰਾ ਡਿਜੀਟਲ ਮਾਡਲ ਹੈ, ਆਨਲਾਈਨ ਮਾਡਲ ਹੈ, ਉਹਦੀ ਰੀਅਲ ਟਾਈਮ ਰਿਪੋਰਟਿੰਗ ਹੈ। ਜੇ ਕਿਸੇ ਮੁਹੱਲਾ ਕਲੀਨਿਕ 'ਚ ਇੱਕ ਦਿਨ ਵੀਹ ਪੇਸ਼ੈਂਟ ਆ ਗਿਆ ਬੁਖਾਰ ਵਾਲੇ, ਸਾਨੂੰ ਪਤਾ ਲੱਗ ਗਿਆ ਵੀ ਇੱਥੇ ਪਿੰਡ 'ਚ ਕੋਈ ਗੜਬੜ ਹੈ। ਉੱਥੇ ਸਾਡੀ ਟੀਮ ਜਾ ਕੇ ਚੈੱਕ ਕਰ ਲੈਂਦੀ ਹੈ ਵੀ ਇੱਥੇ ਕਿਤੇ ਡੇਂਗੂ ਦਾ ਲਾਰਵਾ ਤਾਂ ਨਹੀਂ ਪਿੰਡ ਦੇ ਵਿੱਚ, ਹੌਟ ਸਪੌਟ ਤਾਂ ਨਹੀਂ ਹੈ। ਤੋ ਇਸ ਤਰ੍ਹਾਂ ਹੀ ਜਿੱਦਾਂ ਪੁਲਿਸ ਸਾਨੂੰ ਹੌਟ ਸਪੌਟ ਦੱਸਦੀ ਹੈ ਨਸ਼ੇ ਵਾਲਿਆਂ ਦੇ, ਇਹ ਜਿੱਥੇ ਹੌਟ ਸਪੌਟ ਹੁੰਦਾ ਉੱਥੇ ਜਾ ਕੇ ਸਾਡਾ ਕੁਇਕ ਐਕਸ਼ਨ ਹੋ ਜਾਂਦਾ। ਸੋ ਮੁਹੱਲਾ ਕਲੀਨਿਕ ਦੇ ਨਾਲ ਸਾਨੂੰ ਸਾਡੇ ਲੋਕਾਂ 'ਚ ਬਲੱਡ ਪ੍ਰੈਸ਼ਰ ਦੀ ਕਿੰਨੀ ਪ੍ਰੋਬਲਮ ਹੈ, ਸ਼ੂਗਰ ਦੀ ਕਿੰਨੀ ਪ੍ਰੋਬਲਮ ਹੈ, ਕਿੰਨੀਆਂ ਹਾਈ ਰਿਸਕ ਪ੍ਰੈਗਨੈਂਸੀਜ਼ ਹੈ, ਫੀਵਰ ਕਿੱਥੇ ਆ ਰਿਹਾ, ਡਾਇਰੀਆ ਦੇ ਪੇਸ਼ੈਂਟ ਕਿੱਥੇ ਆ ਰਹੇ ਆ। ਸੋ ਇਹਦੇ ਨਾਲ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਆ ਸੁਵਿਧਾ ਵੀ ਹੋਈ ਹੈ, ਅਰਲੀ ਵਾਰਨਿੰਗ ਵੀ ਹੋਈ ਹੈ ਔਰ ਸਾਡਾ ਰੈਪਿਡ ਰਿਸਪੌਂਸ ਵੀ ਹੋਇਆ ਉਹਦੇ ਨਾਲ। ਸੋ ਇਹ ਦੋ ਜਿਹੜੇ ਮੰਤਵ ਹੈ ਸਾਡੇ, ਇੱਕ ਨਸ਼ਾ ਮੁਕਤ ਪੰਜਾਬ ਤੇ ਦੂਜਾ ਹੈਗਾ ਮਲੇਰੀਆ, ਡੈਂਗੀ ਔਰ ਜਿਹੜਾ ਚਿਕਨਗੁਨੀਆ ਔਰ ਡਾਇਰੀਆ ਮੁਕਤ ਪੰਜਾਬ ਜਿਹੜਾ ਹੈਗਾ। ਇਹ ਮਿਸ਼ਨ ਮਿਸ਼ਨ ਦੀ ਇਹ ਮਿਸ਼ਨ ਹੈਗੇ ਦੋਨੋਂ, ਇਹ ਮਿਸ਼ਨ ਲੈ ਕੇ ਅਸੀਂ ਚੱਲ ਰਹੇ ਹਾਂ। ਸੋ ਇਹਦੇ ਵਾਸਤੇ ਮੈਂ ਸਾਰੇ ਪੂਰੇ ਪੰਜਾਬ ਦੇ ਪੂਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਜਾ ਰਿਹਾ ਹੈਗਾ ਔਰ ਉੱਥੇ ਜਾ ਕੇ ਧਰਾਤਲ 'ਤੇ ਜਾ ਕੇ ਅਸੈਸ ਕਰਕੇ ਜੋ ਸਾਨੂੰ ਚਾਹੀਦਾ ਉਹ ਜਿੰਨੀਆਂ ਵੀ ਸਾਡੇ ਕੋਲ ਚਾਹੇ ਫੈਸਿਲਿਟੀਜ਼ ਹੋਰ ਚਾਹੀਦੀਆਂ, ਨਵੇਂ ਸਾਨੂੰ ਕੋਈ ਓਟ ਸੈਂਟਰ ਚਾਹੀਦੇ ਆ, ਡੀ ਐਡਿਕਸ਼ਨ ਸੈਂਟਰ ਨਵੇਂ ਕ੍ਰੀਏਟ ਕਰ ਰਹੇ ਆ, ਨਵੀਆਂ ਫੈਸਿਲਿਟੀਜ਼ ਕ੍ਰੀਏਟ ਕਰ ਰਹੇ ਆ ਔਰ ਜਿਹੜੇ ਹਸਪੀਟਲ ਹੈ ਉਹਨਾਂ ਦੀ ਹਾਲਤ ਜਿਹੜੀ ਹੈਗੀ ਆ, ਜਿਵੇਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕਰਤੀ ਅਸੀਂ, ਹੁਣ ਜਿਹੜੀ ਮੈਨ ਪਾਵਰ 'ਤੇ ਫੋਕਸ ਕਰ ਰਹੇ ਆ, ਇਕਵਿਪਮੈਂਟ 'ਤੇ ਫੋਕਸ ਕਰ ਰਹੇ ਹਾਂ। ਉਹਦਾ ਫ੍ਰੀ ਰਾਸ਼ਨ ਵੀ ਬੰਦ ਹੋ ਜਾਏਗਾ, ਸਾਰੀਆਂ ਸਬਸਿਡੀਆਂ ਵਿਡਰਾ ਹੋ ਜਾਣਗੀਆਂ। ਸੋ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਇਲਾਜ ਕਰਾਉਣਾ, ਕੰਮ ਸਿੱਖਣਾ, ਕੰਮ ਕਰਨਾ, ਉਹਦੇ ਵਾਸਤੇ ਤੁਹਾਨੂੰ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ, ਬਿਲਕੁਲ ਤੁਹਾਡੀ ਪੂਰੀ ਸਪੋਰਟ ਕਰੇਗੀ। ਤੁਹਾਨੂੰ ਕੰਮ ਵੀ ਸਿਖਾਵਾਂਗੇ, ਲੋਨ ਵੀ ਦਿਆਂਗੇ, ਸਬਸਿਡੀ ਵੀ ਦਿਆਂਗੇ, ਤੁਹਾਡਾ ਘਰ ਵਸਦਾ ਕਰਾਂਗੇ। ਬਟ ਕਿਰਪਾ ਕਰਕੇ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਹੈਗੀਆਂ ਉਹਨਾਂ ਤੋਂ ਗੁਰੇਜ਼ ਕਰੋ ਕਿ ਤੁਸੀਂ ਜਿਹੜਾ ਲਾਅ ਨੂੰ ਤੋੜ ਕੇ ਕੁਛ ਕਿਸੇ ਤਰੀਕੇ ਨਾਲ ਕਰ ਸਕੋ। ਸੋ ਇਹ ਇੱਕ ਵਰਡ ਆਫ ਕੌਸ਼ਨ ਵੀ ਆ, ਸਾਵਧਾਨੀ ਵੀ ਆ ਤੇ ਅਦਰਵਾਈਜ਼ ਸਰਕਾਰ ਨੇ ਪੱਕਾ ਫੈਸਲਾ ਕੀਤਾ ਹੋਇਆ। ਤੇ ਇਹਦੇ ਵਿੱਚ ਇਹ ਹੈ ਕਿ ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਪੰਜਾਬ ਵਿੱਚ ਹੁਣ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ। ਮੈਂ ਸੇ ਮੈਂ ਬੱਦਲਾਂ ਦੀ ਕਿਹਾ, ਇਹਨੂੰ ਕਿਤੇ ਉਹ ਨਾ ਕੰਨਾਂ ਨਾਲ ਲਾ ਦਿਓ ਨਾਲ ਇਹਦੇ ਕਿਤੇ, ਠੀਕ ਹੈ ਜੀ। ਤੇ ਇਹ ਸਿੰਪਲ ਜਿਹੀ ਗੱਲ ਹੈ। ਤੇ ਇੱਕ ਤਾਂ ਮੇਰਾ ਮਕਸਦ ਇਹ ਹੈ ਜੀ, ਜਿਹੜਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ, ਇਹ ਬਹੁਤ ਜਲਦੀ ਸਾਡੇ ਨੈਸ਼ਨਲ ਕਨਵੀਨਰ ਔਰ ਅਰਵਿੰਦ ਕੇਜਰੀਵਾਲ ਜੀ ਪੰਜ ਹਜ਼ਾਰ ਤੋਂ ਵੱਧ ਜਿਹੜੇ ਬੈੱਡ ਹੈ ਡੀ ਐਡਿਕਸ਼ਨ ਦੇ, ਰੀਹੈਬਿਲਿਟੇਸ਼ਨ ਦੇ, ਨਰਸਿੰਗ ਕਾਲਜਸ ਵਿੱਚ, ਮੈਡੀਕਲ ਕਾਲਜਸ ਵਿੱਚ, ਔਰ ਉਹਦਾ ਖਰਚਾ ਸਾਰਾ ਸਰਕਾਰ ਦੇਗੀ।
ਟੋਟਲ ਖਰਚਾ ਉਹਦਾ ਸਰਕਾਰ ਦੇਗੀ। ਜਿਹੜੇ ਜਿਹੜੇ ਬੰਦੇ ਇਲਾਜ ਕਰਾਉਣਗੇ, ਉਹਨਾਂ ਤੇ ਕੋਈ ਨਹੀਂ ਹੋਏਗਾ। ਏਅਰ ਕੰਡੀਸ਼ਨ ਸੈਂਟਰ ਹੋਣਗੇ, ਨਾਲ ਸਕਿੱਲ ਡਿਵੈਲਪਮੈਂਟ ਸੈਂਟਰ ਹੋਣਗੇ, ਉਹ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਨਗੇ। ਤੇ ਅਸੀਂ ਸਾਰੀ ਜਿਹੜੀ ਉਹਨਾਂ ਦੀ ਟੀਮ ਬੈਠੀ ਹੈ ਤੁਹਾਡੇ ਸਾਹਮਣੇ, ਐਮਐਲਏ ਸਾਹਿਬਾਨ, ਮਾਈਸੈਲਫ, ਅਸੀਂ ਸਾਰੇ ਜਣੇ ਉਹਦੀ ਤਿਆਰੀ ਕਰ ਰਹੇ ਹਾਂ, ਤਿਆਰੀ 'ਚ ਲੱਗੇ ਹੋਏ ਹਾਂ ਤੇ ਇਹ ਅਸੀਂ ਜਿਹੜਾ ਸਾਰਾ ਡੈਡੀਕੇਟ ਕਰਾਂਗੇ। ਤੇ ਦੂਜਾ ਜਿਹੜਾ ਮੇਰਾ ਮੁੱਖ ਮੰਤਵ ਹੈ, ਉਹ ਹੈਗਾ ਜੀ, ਹੁਣ ਜਦੋਂ ਅੱਗੇ ਬਰਸਾਤ, ਬਾਰਿਸ਼ਾਂ ਪੈਣਗੀਆਂ, ਬਰਸਾਤ ਆਏਗੀ, ਡੈਂਗੀ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਆ ਡਿਜ਼ੀਜ਼ਸ, ਕੋਲਰਾ ਔਰ ਇਹਨਾਂ ਦੀ ਬਹੁਤ ਜ਼ਿਆਦਾ ਭਰਮਾਰ ਹੋ ਜਾਂਦੀ ਹੈ। ਤੇ ਪਿਛਲੀ ਵਾਰੀ ਅਸੀਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਸੀ। ਪੰਜਾਹ ਪਰਸੈਂਟ ਰਿਡਕਸ਼ਨ ਹੋਈ ਆ ਕੇਸਸ ਦੇ ਵਿੱਚ, ਮੋਰਟੈਲਿਟੀ ਬਹੁਤ ਘਟੀ ਆ। ਮਤਲਬ ਉਸ ਤੋਂ ਪਹਿਲਾਂ ਚਾਲੀ ਪੰਤਾਲੀ ਬੰਦੇ ਮਰਦੇ ਸੀ ਇੱਕ ਸਾਲ 'ਚ ਤੇ ਪਿਛਲੇ ਸਾਲ ਤੇਰਾਂ ਸੀਗੇ। ਅਸੀਂ ਉਹਨੂੰ ਇਸ ਵਾਰੀ ਜ਼ੀਰੋ ਤੇ ਲੈ ਕੇ ਆਉਣਾ ਔਰ ਅੱਸੀ ਪਰਸੈਂਟ ਰਿਡਕਸ਼ਨ ਹੈ। ਔਰ ਉਹ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਸਾਡੇ ਕੋਲ ਜਿਵੇਂ ਤੁਹਾਡੇ ਇੱਥੇ ਬਹੁਤ ਸਾਰੇ ਨਰਸਿੰਗ ਕਾਲਜਸ ਆ, ਉਹਦੇ 'ਚ ਤਕਰੀਬਨ ਤਕਰੀਬਨ ਹਜ਼ਾਰ ਪੰਦਰਾਂ ਸੌ ਜਿਹੜੇ ਨਰਸਿੰਗ ਸਟੂਡੈਂਟਸ ਹੈ, ਫਾਰਮੇਸੀ ਕਾਲਜਸ ਹੈ ਜਾਂ ਕੋਈ ਹੋਰ ਪੈਰਾਮੈਡਿਕ ਦਾ, ਫਿਜ਼ੀਓਥੈਰੇਪੀ ਦਾ ਕੋਰਸ ਹੈ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ, ਬਲੀਡਿੰਗ ਚੈੱਕਰ। ਅਸੀਂ ਬਲੀਡਿੰਗ ਚੈੱਕਰ ਰੱਖਦੇ ਸੀ ਦੋ, ਮਤਲਬ ਪੰਜਾਬ ਦੇ ਵਿੱਚ ਤਿੰਨ ਚਾਰ ਸੌ ਰੱਖਦੇ ਸੀ, ਦਸ ਵੀ ਹੁੰਦੇ ਸੀ ਇੱਕ ਜ਼ਿਲ੍ਹੇ ਦੇ ਵਿੱਚ। ਤੇ ਹੁਣ ਸਾਡੇ ਕੋਲੇ ਹੋਣਗੇ ਜਿਹੜੇ ਤੁਹਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ, ਉਹ ਪੈਰਾਮੈਡਿਕ ਦੇ ਪੰਦਰਾਂ ਸੌ, ਹਜ਼ਾਰ ਪੰਦਰਾਂ ਸੌ ਬਲੀਡਿੰਗ ਚੈੱਕਰ ਹੋਣਗੇ, ਉਹ ਘਰ ਘਰ ਜਾ ਕੇ ਚੈੱਕ ਕਰਨਗੇ। ਆਸ਼ਾ ਵਰਕਰਸ, ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਆ, ਪੰਦਰਾਂ ਪੰਦਰਾਂ ਮੈਂਬਰ ਆ, ਉਹਨਾਂ ਨੂੰ ਵੀ ਟ੍ਰੇਨਿੰਗ ਦੇਵਾਂਗੇ। ਇਸ ਤੋਂ ਸਿਵਾਏ ਜਿਹੜੇ ਸਾਡੇ ਪੈਰਾਮੈਡਿਕ ਦੇ ਮਾਸਟਰ ਟ੍ਰੇਨਰ ਹੋਣਗੇ, ਉਹ ਜਿੰਨੇ ਵੀ ਸਕੂਲਾਂ ਦੇ ਟੀਚਰ ਹੈ, ਕਾਲਜਸ ਦੇ ਟੀਚਰ ਹੈ, ਉਹਨਾਂ ਨੂੰ ਟ੍ਰੇਨਿੰਗ ਦੇਣਗੇ ਤੇ ਉਹ ਵੀ ਉਹ ਟ੍ਰੇਨਰ ਬਣ ਕੇ ਸਕੂਲ ਦੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਤੇ ਬੱਚੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਸੇ-ਪਾਸੇ ਦੇ ਘਰਾਂ ਦੇ ਵਿੱਚ ਜਾ ਕੇ ਚੈੱਕ ਕਰਨਗੇ ਕਿ ਜਿਹੜਾ ਫਰਿੱਜ ਦੀ ਨੀਚੇ ਦੀ ਟਰੇ ਆ, ਉਹਦੇ 'ਚ ਮਲੇਰੀਆ ਦਾ, ਡੇਂਗੂ ਦਾ ਜਿਹੜਾ ਲਾਰਵਾ ਹੈਗਾ, ਉਹ ਕਿਤੇ ਮਤਲਬ ਉਹਦੇ 'ਚ ਗਰੋ ਤਾਂ ਨਹੀਂ ਕਰ ਰਿਹਾ। ਆਪਣਾ ਜਿਹੜਾ ਡੈਜ਼ਰਟ ਕੂਲਰ ਹੈ, ਜਿਹੜਾ ਠੰਡੀ ਹਵਾ ਵਾਲਾ ਕੂਲਰ ਹੈ, ਉਹਦੇ ਵਿੱਚ ਚੈੱਕ ਕਰਨਗੇ, ਪੰਛੀਆਂ ਦੇ ਕਟੋਰੇ, ਇਸੇ ਤਰ੍ਹਾਂ ਜੇ ਕੋਈ ਟਾਇਰ ਸੁੱਟਿਆ ਹੋਇਆ, ਕੋਈ ਹੋਰ ਠੀਕਰਾ ਪਿਆ ਹੋਇਆ ਜਾਂ ਕਿਤੇ ਸਟੈਗਨੈਂਟ ਵਾਟਰ ਹੈ, ਉਹਨੂੰ ਚੈੱਕ ਕਰਨਗੇ। ਤੇ ਉਹਦੇ ਵਾਸਤੇ ਸਾਡੀਆਂ ਐਂਟੀ ਲਾਰਵਲ ਟੀਮਸ ਤੇ ਜਿਹੜੀ ਫਿਊਮੀਗੇਸ਼ਨ ਟੀਮਸ ਹੈ, they immediately they will come into action. ਇੱਦਾਂ ਇੱਕ ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ ਡਰੱਗ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਵਾਸਤੇ ਵੀ, ਕਮਿਊਨਿਟੀ ਪਾਰਟੀਸਪੇਸ਼ਨ ਦੇ ਨਾਲ, ਮਾਸ ਐਜੂਕੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਦੇ ਉੱਤੇ ਵੀ ਅਸੀਂ ਇਹ ਜਿਹੜਾ ਕੰਟਰੋਲ ਕਰਾਂਗੇ। ਇਹਦੇ ਨਾਲ ਜਿਹੜੀ ਹੈਗੀ ਆ ਲੋਕਾਂ ਨੂੰ, ਮਤਲਬ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਤਾਂ ਬਚਣਗੇ ਬਚਣਗੇ, ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ, ਲੋਕਾਂ ਨੂੰ ਵੀ ਫਾਇਦਾ। ਜੇ ਬੰਦੇ ਬਿਮਾਰ ਹੋ ਜਾਂਦੇ ਆ, ਸਾਨੂੰ ਵੀ, ਸਰਕਾਰ ਨੂੰ ਵੀ ਖਰਚਾ ਕਰਨਾ ਪੈਂਦਾ ਤੇ ਲੋਕਾਂ ਨੂੰ ਕਸ਼ਟ ਲੋਕਾਂ ਨੂੰ ਹੁੰਦਾ। ਚਾਹੇ ਸਰਕਾਰ ਫ੍ਰੀ ਇਲਾਜ ਕਰ ਰਹੀ ਆ, ਸਾਰੀਆਂ ਦਵਾਈਆਂ ਅਸੀਂ ਫ੍ਰੀ ਦੇ ਰਹੇ ਹਾਂ, ਮੁਹੱਲਾ ਕਲੀਨਿਕ ਬਣਾਤੇ, ਉਹਦਾ ਸਾਨੂੰ ਬਹੁਤ ਫਾਇਦਾ। ਜਦੋਂ ਸਾਡੇ ਕਿਸੇ ਮੁਹੱਲਾ ਕਲੀਨਿਕ ਦੇ ਵਿੱਚ ਬਹੁਤ, ਮਤਲਬ ਕਿਉਂਕਿ ਸਾਰਾ ਡਿਜੀਟਲ ਮਾਡਲ ਹੈ, ਆਨਲਾਈਨ ਮਾਡਲ ਹੈ, ਉਹਦੀ ਰੀਅਲ ਟਾਈਮ ਰਿਪੋਰਟਿੰਗ ਹੈ। ਜੇ ਕਿਸੇ ਮੁਹੱਲਾ ਕਲੀਨਿਕ 'ਚ ਇੱਕ ਦਿਨ ਵੀਹ ਪੇਸ਼ੈਂਟ ਆ ਗਏ ਬੁਖਾਰ ਵਾਲੇ, ਸਾਨੂੰ ਪਤਾ ਲੱਗ ਗਿਆ ਵੀ ਇੱਥੇ ਪਿੰਡ 'ਚ ਕੋਈ ਗੜਬੜ ਹੈ। ਉੱਥੇ ਸਾਡੀ ਟੀਮ ਜਾ ਕੇ ਚੈੱਕ ਕਰ ਲੈਂਦੀ ਹੈ ਵੀ ਇੱਥੇ ਕਿਤੇ ਡੇਂਗੂ ਦਾ ਲਾਰਵਾ ਤਾਂ ਨਹੀਂ ਪਿੰਡ ਦੇ ਵਿੱਚ, ਹੌਟ ਸਪੌਟ ਤਾਂ ਨਹੀਂ ਹੈ। ਤੇ ਇਸ ਤਰ੍ਹਾਂ ਹੀ ਜਿੱਦਾਂ ਪੁਲਿਸ ਸਾਨੂੰ ਹੌਟ ਸਪੌਟ ਦੱਸਦੀ ਹੈ ਨਸ਼ੇ ਵਾਲਿਆਂ ਦੇ, ਇਹ ਜਿੱਥੇ ਹੌਟ ਸਪੌਟ ਹੁੰਦਾ, ਉੱਥੇ ਜਾ ਕੇ ਸਾਡਾ ਕੁਇਕ ਐਕਸ਼ਨ ਹੋ ਜਾਂਦਾ।